ਮੁਬਾਰਕਾਂ ਦਾ ਧੰਨਵਾਦ ਇਸ ਮਿੱਟੀ ਦਾ ਜਿਹੜੀ ਮਿੱਟੀ ਦੇ ਤੁਸੀਂ ਪੈਦਾ ਹੋਏ ਆ। ਪਹਿਲਾ ਕੰਮ ਹੈ ਧੰਨਵਾਦ ਕਰਦਾ ਗੁਰੂ ਗੰਗ ਸਾਹਿਬ ਮਹਾਰਾਜ ਦਾ ਮੇਰਾ ਪੂਟ ਵਿਸ਼ਵਾਸ ਹੈ ਗੁਰੂ ਰਾਮਦਾਸ ਮਹਾਰਾਜ ਦੇ ਬਿ। ਲੱਖ ਲੱਖ ਸ਼ੁਕਰਾਨਾ ਉਸ ਅਕਾਲ ਪੁਰਖ ਮਹਜੂਦਾ। ਦੂਜਾ ਮੈਂ ਧੰਨਵਾਦ ਕਰਦਾ ਜੱਥੇਬੰਦੀਆਂ ਦਾ ਪਹਿਲਾਂ ਮੈਂ ਲੋਕਾਂ ਦੇ ਜਿਹੜਾ ਤੁਸੀਂ ਥੋੜਾ ਮਾਨੂੰ ਪਿਆਰ ਦਿੱਤਾ ਮੈਂ ਥੋੜਾ ਸਾਰਿਆਂ ਦੇ ਚਾਰਨਾ ਸਿਰ ਤੇ ਕਾਉਣਾ ਮੈਂ। ਬੋਲੇ ਸਾਰੇ ਜੈ ਜੈਕਾਰ ਸਿਰ ਝੁਕਾ ਕੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਉਹ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਉਹ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕਰਦਾ ਮਜ਼ਦੂਰ ਜਥੇਬੰਦੀਆਂ ਦਾ ਧੰਨਵਾਦ ਕਰਦਾ ਸਿੱਖ ਜਥੇਬੰਦੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਮੇਰਾ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਸਾਰੀ ਜ਼ਿੰਦਗੀ ਦੇਣਾ ਨਹੀਂ ਦੇ ਸਕਦਾ ਬਾਕੀ ਗੱਲ ਰਹੀ ਮੇਰੀ ਮੈਂ ਤੁਹਾਡੇ ਲਈ ਚਾਹੇ ਮੇਰੀ ਜਾਨ ਚਲੀ ਜਾਵੇ ਮੈਂ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੇ ਪਿੰਡ ਲਈ ਮੈਂ ਹਮੇਸ਼ਾ ਆਵੇਂ ਹੀ ਲੜਦਾ ਰਹੂੰਗਾ ਕਿਸੇ ਚੀਜ਼ ਦੀ ਕੋਈ ਕਿਸੇ ਬੋਲੇ ਸੋਨਿਆ ਸੋਨਿਆ ਕਾਈ 28 ਸਾਲ ਤੋਂ ਜਿੱਲਾ ਦੇ ਵਿੱਚ ਬੈਠੇ ਨੇ ਸਿੰਘ ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਬਿਬਰੂ ਘਰ ਦੇ ਥੇਲੇ ਤੇ ਨੌਜਵਾਨ ਬੈਠੇ ਨੇਗੇ ਬੜੀ ਕਸਮਤ ਉਹਨਾਂ ਤੇ ਹੋ ਰਹੀ ਆ ਮੈਂ ਤਾਂ ਕੁਝ ਵੀ ਨਹੀਂ ਇਸ ਦੇ ਵਿੱਚ ਹੈਗਾ ਇਸ ਕਰਕੇ ਪੰਜਾਬ ਦੇ ਲੋਕੋ ਤੇ ਮੇਰੇ ਪਿੰਡ ਦੇ ਲੋਕੋ ਮੇਰੀਆਂ ਮਾਮਾ ਖੜੀਆਂ ਨੇ ਮੇਰੇ ਭੈਣਾਂ ਖੜੀਆਂ ਨੇ ਮੇਰੇ ਨੌਜਵਾਨ ਫਿਰ ਖੜੇ ਨੇਗੇ ਆ ਮੇਰੇ ਪਿੰਡ ਦੇ ਮਜ਼ਦੂਰ ਖੜੇ ਨੇ ਮੇਰੇ ਭਰਾ ਇਨਾਰਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਲੜਾਈ ਦੇ ਵਿੱਚ ਸਾਥ ਦਿੱਤਾ ਨਹਿਤਾ ਜ਼ਿਲ੍ਹਾ ਦੇ ਵਿੱਚੋਂ ਆਉਣਾ ਬੜਾ ਮੁਸ਼ਕਿਲ ਹੈ ਤੁਹਾਨੂੰ ਪਤਾ ਹੀ ਹੈ ਸਰਕਾਰਾਂ ਦੇ ਕਿਹੋ ਜਿਹੇ ਜਿਹੜੇ ਕੰਮ ਨੇਗੇ ਪਰ ਜਿਹੜੀਆਂ ਜਾਤਾਂ ਦੀਆਂ ਗੱਲਾਂ ਬਾਤਾਂ ਨੇ ਮੈਂ ਥੋੜਨਾ ਮੈਂ ਬਿਮਾਰ ਆ ਮੈਂ ਕਿਹੜੇ ਕਿਹੜੇ ਪੱਤਰਕਾਰਾਂ ਨਾਲ ਨੌਂ ਲਮਾ ਯਾਰ ਤੁਸੀਂ ਥੋੜਾ ਅੱਗੇ ਮੇਰਾ ਸਿਰ ਝੁਕਦਾ ਬਾਈ ਯਾਰ ਪੱਤਰਕਾਰੋ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇਹਨਾਂ ਮੀਡੀਆ ਨੇ ਸਾਥ ਦਿੱਤਾ ਤੁਸੀਂ ਲੋਕਾਂ ਨੇ ਸਾਥ ਦਿੱਤਾ ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿੰਦਾ ਮੇਰੇ ਦਾਦਾ ਜੀ ਨੂੰ ਸਾਰਾ ਕੋੜ ਦੁਨ ਦਾ ਸਾਰੇ ਪਿੰਡ ਜਾਣਦੇ ਨੇ ਜੱਥੇਬੰਦੀਆਂ ਨੇ ਆਪੂ ਜਾਣ ਮੈਂ ਪਹਿਲਾ ਜਥੇਬੰਦੀਆਂ ਦੇ ਮੈਂ ਢਕਾਉਂਦਾ ਦਾ ਧੰਨਵਾਦ ਕਰਦਾ ਇੱਕ ਸਾਡੇ ਕਾਕਾ ਕੋਟਾ ਮੇਰੇ ਬਾਪੂ ਜੀ ਖੜੇ ਨੇਗੇ ਡੱਲੇਵਾਲ ਸਾਹਿਬ ਦਾ ਉਹਨਾਂ ਦਾ ਧੰਨਵਾਦ ਤੇ ਢਕਾਉਂਦਾ ਜਥੇਬੰਦੀਆਂ ਧੰਨਵਾਦ ਸਰਪੰਚ ਸਾਹਿਬ ਖੜੇ ਨੇ ਇੱਥੇ ਕਿ ਜੀ ਜੀਤ ਫੂਲ ਜੀ ਅਜੇ ਇੱਥੇ ਪਹੁੰਚੇ ਨਹੀਂ ਹੈਗੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਜਸਵਿੰਦਰ ਜੀ ਸਾਹਿਬੇ ਪਹੁੰਚ ਕੇ ਹੋਏ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਲੱਖਾਂ ਦਾ ਮੇਰਾ ਵੱਡਾ ਭਾਈ ਜੀ ਦਾ ਧੰਨਵਾਦੀ ਕੀ ਕਰਨਾ ਕਿਵੇਂ ਇਹ ਤਾਂ ਇਕੱਠੇ ਨਿਕਲੇ ਹੋਏ ਦੋਨੇ ਘਰ ਖੜਕੇ ਹਨ ਤੇ ਇਸ ਕਰਕੇ ਸਿਰਾ ਖੜਾ ਸਾਡਾ ਭਾਈ ਤੁਹਾਨੂੰ ਪਤਾ ਇਹ 60 ਸਾਲ ਇੱਥੇ ਮੇਰੇ ਲੋਕ ਖੜੇ ਨੇਗੇ ਕਿਸਾਨ ਜੱਥੇਬੰਦੀ ਦੀ ਆਜ ਕਾਮਜਵਾ ਪੰਜਾਬ ਦੇ ਵਿੱਚ ਜੇਲਾ ਕਿੰਨਾ ਹਸਦਾ ਮੇਰੇ ਦਾਦਾ ਜੀ ਨੇ ਕੱਟੀਆਂ ਲਗੀਆਂ ਕਿਸੇ ਤੋਂ ਏਣ ਨਹੀਂ ਬਣੀ ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਅਰਮੈਨ ਦਾ ਪੋਤਾ ਮੈਂ ਅਸੀਂ ਭਾਈ ਦਾ ਪਰਿਵਾਰ ਆ ਅਸੀਂ ਭਾਈ ਵੱਲੋਂ ਤੇ ਲਾਗਾ ਪਤਾ ਜਿਨ੍ਹਾਂ ਨੇ ਰਮੰਦਰ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਸੇਵਾ ਕੀਤੀ ਹੈ ਅਸੀਂ ਉਹਨਾਂ ਦੀ ਲਾਡਾ ਅਸੀਂ ਕਿਤੇ ਡਰਨ ਤੋਂ ਵਾਲੇ ਝੁਕਣ ਵਾਲੇ ਨਹੀਂ ਹੈਗੇ ਜੋਗਲਾ ਸੱਜਾ ਸੱਜਾ ਅਸੀਂ ਕੋਈ ਗੋਲੀ ਸਿੱਖ ਦੀ ਲਾਡਾ ਅਸੀਂ ਚਾਹ ਸਾਡਾ ਬੰਦ-ਬੰਦ ਕੱਟਿਆ ਜਾਵੇ ਅਸੀਂ ਕਿਤੇ ਡਰਨ ਤੋਂ ਵਾਲੇ ਝੁਕਣ ਵਾਲੇ ਨਹੀਂ ਹੈਗੇ ਪੰਜਾਬ ਦੇ ਲੋਕੋ ਬਹੁਤ ਸ਼ਿਕਰਾਨ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਤੇ ਮੇਰੇ ਭਰਾ ਨੇ ਐਨ ਆਰ ਆਈ ਭਰਾ ਨੌਜਵਾਨ ਮੇਰੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਬੈਠੇ ਸਾਰੇ ਗੱਲਾਂ ਹੁਣ ਮੈਨੂੰ ਦੱਸਦੇ ਆਏ ਨੇ ਅਕੇ ਵਿਦੇਸ਼ਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੈਠੇ ਨੇਗੇ ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਬਹੁਤ ਵੱਡੀ ਹੱਕ ਦੇ ਵਿੱਚ ਉਹ ਜਿਹੜਾ ਬੋਲਿਆ ਉਹਨਾਂ ਦਾ ਧੰਨਵਾਦ ਭਾਈ ਤੁਹਾਡਾ ਅਸੀਂ ਕਿਹਦਾ ਦੇਣਾ ਨਹੀਂ ਦੇ ਸਕਦੇ ਪਰ ਗੱਲ ਐ ਉਹ ਆ ਵੀ ਲੜਾਈ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਦੀ ਲੜਾਈ ਆ ਚਾਹੇ ਜਾਣ ਚਲੀ ਜਾਵੇ ਹਮੇਸ਼ਾ ਲੜਦੇ ਰਹਿਣਾਗੇ ਅਸੀਂ ਜਿੱਕ ਨੂੰ ਕਦੇ ਦਵਾਗੇ ਨਹੀਂ ਕਰੇ ਛੁਕਾਂਗੇ ਨਹੀਂ ਕਦੇ ਆਵਾਜ਼ ਜਿਹੜੀ ਇਹ ਕਦੇ ਨੀਵੀਂ ਨਹੀਂ ਹੋਊਗੀ ਪਰ ਹੁਣ ਮੈਂ ਜਿਹੜਾ ਤੁਹਾਨੂੰ ਦੱਸਣਾ ਕਿ 22 ਦਿਨ ਮੇਰਾ ਕਈ ਦਿਨ ਤੋਂ ਮੈਨੂੰ ਉੱਤੋਂ ਤਾਈ ਨੂੰ ਬੁਖਾਰ ਬਹੁਤ ਚੜਦਾ ਆਇਆ ਮੇਰਾ ਬੁਖਾਰ ਉੱਤੇ ਹੀ ਨਹੀਂ ਮੈਂ ਰੋਜ਼ ਗੁਣੀਆਂ ਲੈਂਦਾ ਆਇਆ ਮੇਰੇ ਸਰੀਰ ਦਾ ਮਲਾ 60 ਕਿਲੋ ਤੋਂ ਮੇਰਾ ਭਾਜਨ ਘਟ ਗਿਆ ਇਸ ਕਰਕੇ ਜਿਹੜੀਆਂ ਜਿਹੜੀਆਂ ਗੱਲਾਂ ਮੀਡੀਆ ਦੇ ਕੋਲ ਸਵਾਲ ਲੈਗੇ ਲੋਕਾਂ ਦੇ ਸਵਾਲ ਲੈਗੇ ਉਹ ਜਿਵੇਂ ਕਿ ਸਾਡੇ ਦੱਥੇ ਬੰਦਿਆ ਰਹਿੰਦੇ ਨੇ ਨਾ ਸਾਹ ਦਿੱਤਾ ਮੈਂ ਉਹਨਾਂ ਨੂੰ ਬਿਠਾ ਕੇ ਨਾ ਉਹ ਸਾਰੀਆਂ ਗੱਲਾਂ ਮੈਂ ਕਰਨੀਆਂ ਨੇਗੀਆਂ ਹੋ ਹੁੰਦਾ ਯਾਰ ਉਹ ਤੋਂ ਮਾਨਸਾ ਜੀ ਦਾ ਸਾਡੇ ਬਾਪੂ ਦਾ ਕੁੰਡੇ ਵਾਲਾ ਦਾ ਬਹੁਤ-ਬਹੁਤ ਧੰਨਵਾਦ ਹਰਬੀਤ ਕਾਹਦੀਆ ਜੀ ਦਾ ਬਹੁਤ-ਬਹੁਤ ਧੰਨਵਾਦ ਬਾਈ ਜੇ ਕਿਸੇ ਦਾ ਨੋ ਬੋਲਣ ਕੰਨੀ ਹੋ ਰਹਿ ਗਿਆ ਹੋਣਾ ਮੈਨੂੰ ਮaaf ਕਰਦੇ ਹੋ ਯਾਰ ਬਣਾ ਇਸ ਕਰਕੇ ਮੱਛਾ ਉਸ ਦਾ ਜਿੰਦਾਬਾਦ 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 ਇਸ ਕਰਕੇ ਮੇਨੂੰ ਬਹੁਤ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੁਹਾਡਾ ਮੇਰੇ ਪਿੰਡ ਦੇ ਨਿਕਰਨਵਾਸੀ ਕੋੜ ਦੇ ਨਾਲ ਦਾ ਮਾਵਾ ਦਾ ਭੈਣਾ ਦਾ ਨੌਜਵਾਨਾਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਮਾਮਾ ਦਾ ਜਿਨ੍ਹਾਂ ਨੇ ਦਵਾਮਾਂ ਕਰੀਆਂ ਪਰ ਜਿਹੜੀ ਪੰਜਾਬ ਦੀ ਲੜਾਈ ਆ ਦੁਬਾਰੇ ਫੇਰ ਦੱਸ ਦਿੰਨਾ ਕਿ ਚਾਹੇ ਜਾਨ ਚਲੀ ਜਾਵੇ ਯਾਰ ਇਹ ਲੜਾਈ ਕਦੇ ਵੀ ਉਵੇਂ ਜਿੱਕਰੋ ਜਿਹੜੀ ਆਵਾਜ਼ ਬੁਲੰਦ ਰਹੂਗੀ ਥੋੜਾ ਫਾਲ ਬਰਮੰਦਰ ਝੋਟੇ ਦਾ ਬਾਈ ਦਾ ਬਹੁਤ ਬਹੁਤ ਨਾਗਰੀ ਘਰ ਦਿੱਲੀ ਵਾਲੀ ਸੁਣ ਲੋ ਨਾਗਰੀ ਘਰ ਦਿੱਲੀ ਵਾਲੀ ਸੁਣ ਲੋ ਜਿਹੜਾ ਸਾਡੇ ਕਿਸਾਨ ਜਿੱਥੇ ਬੰਦਨਾ ਪ੍ਰੋਗਰਾਮ ਆ ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ ਹੈਗੀ ਇਹ ਲੜਾਈ ਥੋਡੀ ਆ ਕਿਸਾਨਾਂ ਦੀ ਲੜਾਈ ਆ ਮਜ਼ਦੂਰਾਂ ਦੀ ਲੜਾਈ ਆ ਸਾਨੂੰ ਇੱਥੇ ਜਾਤਾਂ ਪਾਤਾਂ ਦੇ ਨਾਮ ਤੇ ਪਾੜਿਆ ਜਾਂਦਾ ਸਾਡੇ ਆ ਕਿਸਾਨ ਜਿੱਥੇ ਬੰਦੇ ਨੇ ਕਰਜ਼ਾ ਜਿਹੜਾ ਮਜ਼ਦੂਰਾਂ ਦੇ ਵੀ ਤਾਰ ਦੀ ਗੱਲ ਕਰੀਏ ਮਜ਼ਦੂਰਾਂ ਦੇ ਵੀ ਕਰਜ਼ਾ ਬਾਕ ਹੋਣਾ ਚਾਹੀਦਾ ਇਸ ਕਰਕੇ ਪੰਜਾਬ ਦੇ ਲੋਕੋ ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸ ਨੂੰ ਮੈਂ ਦਿੱਲੀ ਵੱਲ ਚਾਲੇ ਪਾਦਣਿਆ ਜਿਹੜਾ ਸਾਡਾ ਜਿਵੇਂ ਵੀ ਸਾਡੇ ਆਗੂ ਸਾਹਿਬ ਆਣ ਕਹਿਣਗੇ ਉਹਨਾਂ ਦੇ ਆਪੂਆਂ ਤੇ ਮੇਰਾ ਚਰਨਾਂ ਦੇ ਵਿੱਚ ਸਿਰ ਝੁਕਾ ਦੇਣੀ ਪੰਜਾਬ ਦੀ ਲੜਾਈ ਹੋਵੇ ਜਿਹਨੂੰ ਜਾਰੀ ਰੱਖੂਗੀ ਮੈਂ ਜਿੱਥੇ ਬੰਦਿਆਂ ਕਿਹਾ ਨੌਦਲੇ ਰਹਿ ਗਿਆ ਪੁੱਤ ਤੇ ਮੋੜ ਦਾ ਰਹਿ ਗਿਆ ਇਹ ਟਕੌਂਡਾ ਦਾ ਸਮੂਚੀਆਂ ਜਿੱਥੇ ਬੰਦਿਆਂ ਦਾ ਜਾਤੀਆਂ ਦਾ ਸਾਰਿਆਂ ਦਾ ਜਥੇਬੰਦੀ ਦਾ ਜਿਹਨੀਆਂ ਦਾ ਅਧਿਮਾਨ ਕਰਾਹਾ ਦਾ ਵੀ ਬਹੁਤ ਧੰਨਵਾਦ ਕਰਦਾ ਕਿਉਂਕਿ ਸਾਡੇ ਪਿੰਡ ਦੇ ਵਿੱਚ ਅਗਰਾਹਾ ਜਥੇਬੰਦੀ ਹੈ ਪਰ ਸਾਰਿਆਂ ਦਾ ਹੀ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਲੜਾਈ ਪੰਜਾਬ ਦੀ ਹੈ ਲੜਾਈ ਲੋਕਾਂ ਦੀ ਹੈ ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਾਕੀ ਜੇ ਉਹ ਕੁਝ ਮੀਡੀਆ ਦੇ ਸਵਾਲ ਨੇਗੇ ਕੋਈ ਮੈਂ ਕੁੜੇ ਦਿਨਾਂ ਵਿੱਚ ਠੀਕ ਹੋ ਜਾਵਾਂ ਦਵਾਈ ਦੂਈ ਲੈ ਲਾਂ ਤੁਸੀਂ ਫਿਕਰ ਨਾ ਕਰਿਓ ਬਾਈ